ਕੋਸ਼ ਗੁਰੂ ਕੋ ਭਰਿਓ ਘਨੇਰਾ, ਭੇਦ ਭਲੇ ਹਮਨੈ ਸਭ ਹੇਰਾ। ਕੋਸ਼ ਗੁਰੂ ਕੋ ਭਰਿਓ ਘਨੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਛਤਰ ਦੇ ਮਾਲਕ ਸਾਂਝੇ ਰਹਿਬਰ, ਦਸਾਂ ਸਰੂਪਾਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਮਿਲ ਬੈਠੇ ਵਡਭਾਗੀ ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਸ਼ਾਮ ਦੇ ਦੀਵਾਨ ਸਜੇ ਹਨ। ਗੁਰ ਇਤਿਹਾਸ ਕਥਾ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਕਵੀ ਸੰਤੋਖ ਸਿੰਘ ਜੀ ਦੁਆਰਾ ਛੰਦਾਬੰਦੀ ਵਿੱਚ ਲਿਖਿਆ ਹੋਇਆ, ਉਹਦੀ ਆਪਾਂ ਕਥਾ ਵਾਰਤਾ ਦਾ ਸਮਾਂ ਹੋਇਆ ਹੈ। ਸ਼ਾਮ ਦੇ ਦੀਵਾਨ ਸਜੇ ਹਨ। ਕੱਲ੍ਹ ਜਿਸ ਤਰ੍ਹਾਂ ਆਪਾਂ ਸ਼ਰਵਣ ਕੀਤਾ ਸੀ, ਕੱਲ੍ਹ ਦੇ ਦੀਵਾਨ ਦੇ ਵਿੱਚ ਜਿਸ ਤਰ੍ਹਾਂ ਪਠਾਨਾਂ ਨੂੰ ਕੁਛ ਕੁ ਝਿੜਕਾਂ ਜਿਹੜੀਆਂ ਹੈ, ਕੁਛ ਤਾੜਨਾ ਮਾਮਾ ਕਿਰਪਾਲ ਚੰਦ ਜੀ ਨੇ ਵੀ ਕੀਤੀ ਕਿ ਤੁਸੀਂ ਇਹ ਚੰਗਾ ਨਹੀਂ ਕਰ ਰਹੇ ਹੋ, ਗੁਰੂ ਨਾਲ ਨਮਕ ਹਰਾਮੀ ਕਰਦੇ ਹੋ। ਫਿਰ ਕਲਗੀਧਰ ਪਾਤਸ਼ਾਹ ਨੇ ਆਖਿਆ, ਮਹਾਰਾਜ, ਇਹਨਾਂ ਨੂੰ ਹੁਣ ਰੋਕਣਾ ਨਾ ਕਰੋ, ਇਹ ਜੋ ਕਰਦੇ ਨੇ ਇਹਨਾਂ ਨੂੰ ਹੁਣ ਕਰਨ ਦਿਓ, ਇਹਨਾਂ ਨੂੰ ਜਾਣ ਦਿਓ। ਇਤ ਆਦਿਕ ਜਿਹੜੀਆਂ ਵਿਚਾਰਾਂ ਉਹ ਆਈਆਂ ਸੀ ਕੱਲ੍ਹ ਦੇ ਦੀਵਾਨਾਂ ਦੇ ਵਿੱਚ, ਜੋ ਅੱਜ ਵਿਚਾਰ ਆ ਰਹੀ ਆ, ਉਹ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਦੇ ਹੋਇਆਂ ਹਾਜ਼ਰੀ ਲਵਾਈਏ। ਖਾਨ ਨੇ ਹੁਣ ਕਾਲੇ ਖਾਨ ਤਾਂ ਵਿੱਚ ਵਿੱਚ ਇਹਨਾਂ ਨੂੰ ਸਮਝਾਉਂਦਾ ਹੈ, ਕਿਉਂਕਿ ਵਿੱਚ ਵਿੱਚ ਸਿਆਣੇ ਬੰਦੇ ਵੀ ਹੁੰਦੇ ਨੇ ਹਰੇਕ ਕੰਮ ਦੇ ਵਿੱਚ, ਤੇ ਬਾਕੀ ਬਹੁਤੇ ਜਿਹੜੇ ਹੁੰਦੇ ਨੇ ਇਸ ਤਰ੍ਹਾਂ ਦਾ ਉਹ ਇਕੱਠ ਹੋਇਆ ਹੁੰਦਾ ਹੈ ਕਿ ਇੱਕ ਅੱਧੇ ਦੀ ਉੱਥੇ ਚੱਲਦੀ ਨਹੀਂ। ਇਹ ਕਹਿੰਦਾ ਹੈ, ਰੋਕਦਾ ਹੈ, ਪਰ ਇਹ ਜਿਹੜੇ ਹੁਣ ਇਹਨਾਂ ਦੀ ਮੱਤ ਐਸੀ ਭ੍ਰਿਸ਼ਟ ਹੋਈ ਆ, ਜਦੋਂ ਬੰਦੇ ਦੀ ਮੱਤ ਭ੍ਰਿਸ਼ਟ ਹੁੰਦੀ ਹੈ, ਇਹ ਹੁਣ ਸੋਚ ਰਿਹਾ, ਕਹਿ ਰਿਹਾ, ਕੋਸ਼ ਗੁਰੂ ਕੋ ਭਰਿਓ ਘਨੇਰਾ, ਤੇ ਗੁਰੂ ਦਾ ਖਜ਼ਾਨਾ ਜਿਹੜਾ ਆਪਾਂ ਲੁੱਟੀਏ। ਹੁਣ ਇਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਈ, ਇਹ ਵਿਚਾਰ ਆਈ ਕਿ ਗੁਰੂ ਦਾ ਜਿਹੜਾ ਖਜ਼ਾਨਾ ਹੈ, ਉਹ ਆਪਾਂ ਜਦੋਂ ਪਹਾੜੀਆਂ ਦੇ ਨਾਲ ਰਲ ਜਾਂਗੇ ਤੇ ਗੁਰੂ ਦਾ ਖਜ਼ਾਨਾ ਆਪਾਂ, ਧਨ ਬਹੁਤਾ ਗੁਰੂ ਕੋਲ ਹੈ, ਉਹ ਆਪਾਂ ਲੁੱਟ ਲਾਂਗੇ। ਭੇਤ ਭਲੇ ਹਮਨੈ ਸਭ ਹੇਰਾ।
ਤੇ ਇਹ ਜਿਹੜੇ ਕਹਿ ਰਹੇ ਨੇ ਅਸੀਂ ਬੜਾ ਗੁਰੂ ਕੋਲ ਰਹਿ ਕੇ ਇਹ ਭੇਤ ਪਾਇਆ ਹੈ, ਸਾਨੂੰ ਪਤਾ ਹੈ ਕਿੱਥੇ ਗੁਰੂ ਦਾ ਖਜ਼ਾਨਾ ਹੈ। ਬਨਹੁ ਬੀਰ ਸਭ ਧੀਰਜ ਭਲੇ। ਇਸ ਤਰ੍ਹਾਂ ਤੁਸੀਂ ਧੀਰਜ ਰੱਖੋ, ਸਹਿਜ ਰੱਖੋ, ਤੇ ਹੁਣ ਵੀਰ ਜਿਹੜੇ ਆ ਉਹ ਸੂਰਮੇ ਬਣਨਾ ਕਰੋ। ਸੈਲ ਲੀਨ ਸੰਗ ਮਿਲ ਲੇਹੁ ਮਿਲੇ। ਇਸ ਵਾਸਤੇ ਇੱਥੇ ਕਹਿ ਰਹੇ ਹਨ ਵੀ ਹੁਣ ਜਿਹੜਾ ਹੈ ਉਹਨਾਂ ਪਹਾੜੀਆਂ ਦੇ ਨਾਲ ਆਪਾਂ ਮਿਲ ਜਾਈਏ। ਇੱਥੇ ਜੋ ਇਹ ਭਾਈ ਸਾਹਿਬ ਭਾਈ ਵੀਰ ਸਿੰਘ ਮਹਾਨ ਵਿਦਵਾਨ, ਮਹਾਨ ਸਿੱਖ ਕੌਮ ਦੇ ਪ੍ਰਚਾਰਕ, ਬ੍ਰਹਮ ਗਿਆਨੀ, ਕੇਵਲ ਗਿਆਨੀ ਨਹੀਂ ਬ੍ਰਹਮ ਗਿਆਨੀ, ਜਿਨ੍ਹਾਂ ਨੇ ਇਹ ਸੁਧਾਈ ਇਹਦੀ ਪੋਥੀ ਸਾਹਿਬ ਦੀ ਕੀਤੀ ਹੈ, ਜੋ ਭਾਸ਼ਾ ਵਿਭਾਗ ਨੇ ਛਾਪੀ ਹੈ। ਭਾਸ਼ਾ ਵਿਭਾਗ ਨੇ ਇਹ ਜੋ ਇਤਿਹਾਸ ਦੀ ਕਥਾ ਛਾਪੀ, ਇਹਦੀ ਸੁਧਾਈ ਜਿਹੜੀ ਆ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਵੀ ਕੀਤੀ ਆ। ਤੇ ਇੱਥੇ ਲਿਖਿਆ ਹੈ, ਜਿਹੜਾ ਹੈ ਪਠਾਨ ਭਾਵੇਂ ਕਹਿ ਰਹੇ ਵੀ ਜਾ ਕੇ ਮਿਲ ਲਓ ਆਪਾਂ ਉਹਨਾਂ ਨੂੰ, ਪਠਾਨਾਂ ਨੂੰ ਜਾਂ ਰਾਜਿਆਂ ਨੂੰ ਜਿਹੜੇ ਚੜ੍ਹ ਕੇ ਆਉਣੇ, ਪਰ ਇੱਥੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਟੂਕ ਮਾਤਰ ਸ਼ਾਰਟ ਵਿੱਚ ਦੱਸਦੇ ਆ ਵੀ ਇਹ ਜਿਹੜੇ ਪਹਾੜੀ ਰਾਜੇ ਸੀ, ਇਹਨਾਂ ਨੇ ਇਹਨਾਂ ਨੂੰ ਪਠਾਨਾਂ ਨੂੰ ਪ੍ਰੇਰ ਲਿਆ ਸੀ। ਬਹੁਤਾ ਧਨ ਦਾ, ਪੈਸੇ ਦਾ ਲਾਲਚ ਦੇ ਕਰਕੇ ਨਾ ਇਹਨਾਂ ਨੂੰ ਜਿਹੜਾ ਹੈ ਉਹ ਪ੍ਰੇਰ ਲਿਆ ਸੀ। ਇਹ ਇਸ ਤਰ੍ਹਾਂ ਭਾਈ ਸਾਹਿਬ ਭਾਈ ਵੀਰ ਸਿੰਘ ਦੱਸ ਰਹੇ ਹਨ, ਲੂਟ ਮਾਫ ਤਿਨ ਤੇ ਲਿਖਵਾਵੋ। ਹੁਣ ਇਹ ਸਲਾਹਾਂ ਕਰਦੇ, ਗੱਲਾਂ ਕਰਦੇ ਵੀ ਆਪਾਂ ਜਿਹੜਾ ਹੈ ਪਹਾੜੀ ਰਾਜਿਆਂ ਤੋਂ ਲਿਖਾ ਕੇ ਲੈ ਲਓ ਵੀ ਗੁਰੂ ਦੇ ਖਜ਼ਾਨੇ ਦੀ ਧਨ ਦੀ ਜਿਹੜੀ ਅਸੀਂ ਲੁੱਟ ਮਾਰ ਕਰਾਂਗੇ, ਕਹਿਣ ਤੋਂ ਭਾਵ ਜੋ ਚੋਰੀ ਚਾਕੀ ਕਰਾਂਗੇ, ਉਹਦਾ ਕਿਸੇ ਪ੍ਰਕਾਰ ਦਾ ਸਾਨੂੰ ਡੰਡ ਜਾਂ ਸਾਡੇ ਤੇ ਕੇਸ ਨਾ ਹੋਵੇ। ਮਿਲ ਰਾਜਨ ਕੋ ਜੰਗ ਮਚਾਵੋ। ਤੇ ਫਿਰ ਹੁਣ ਆਪਾਂ ਰਾਜਿਆਂ ਦੇ ਨਾਲ, ਪਹਾੜੀ ਰਾਜਿਆਂ ਨਾਲ ਮਿਲ ਕੇ ਬਹੁਤਾ ਗੁਰੂ ਦੇ ਨਾਲ ਹੁਣ ਜੰਗ ਮਚਾਵਾਂਗੇ। ਲਰਹਿ ਪਰਾਹੀ ਹੋਏ ਅਗਾਰੀ, ਲਰੇ ਪਹਾੜੀ ਹੋਏ ਅਗਾਰੀ। ਤੇ ਪਹਾੜੀਆਂ ਨੂੰ ਆਪਾਂ ਅੱਗੇ ਕਰਾਂਗੇ। ਵੇਖੋ, ਜਿਹੜਾ ਲੋਭੀ ਬੰਦਾ ਹੁੰਦਾ ਨਾ, ਸਾਧ ਸੰਗਤ ਜੀ, ਗੁਰਬਾਣੀ ਕਹਿ ਰਹੀ ਆ, ਵੀ ਜਿਹੜਾ ਲੋਭੀ ਬੰਦਾ ਹੁੰਦਾ, ਲੋਭੀ ਕਾ ਵਿਸਾਹੋ ਨ ਕੀਜੈ, ਜੇ ਕਾ ਭਾਰ ਵਸਾਏ, ਅੰਤ ਕਾਲ ਤਿੱਥੈ ਧੁਹੈ ਜਿੱਥੈ ਹੱਥ ਨਾ ਪਾਏ। ਇਹ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਹੈ, ਗੁਰਬਾਣੀ ਅੰਦਰ ਦਰਜ ਹੈ। ਲੋਭੀ ਦਾ ਨਾ ਕੋਈ ਮਾਂ ਹੁੰਦਾ, ਨਾ ਪਿਓ, ਨਾ ਭੈਣ, ਨਾ ਭਰਾ, ਨਾ ਕੋਈ ਧਰਮੀ ਬੰਦਾ। ਲੋਭੀ ਬੰਦਾ ਹਰੇਕ ਨੂੰ ਠੱਗਦਾ ਹੈ, ਛਲਦਾ ਹੈ, ਕਪਟ ਕਰਦਾ ਹੈ। ਇਸ ਤਰ੍ਹਾਂ ਉੱਧਰੋਂ ਤਾਂ ਦਸਵੇਂ ਪਾਤਸ਼ਾਹ ਨੂੰ ਇਹ ਧੋਖਾ ਦੇ ਕੇ ਜਾ ਰਹੇ ਨੇ, ਉੱਧਰੋਂ ਸਲਾਹ ਬਣਾ ਰਹੇ ਵੀ ਪਹਾੜੀਆਂ ਕੋ ਲਿਖਾ ਕੇ ਲੈ ਲਈਏ ਵੀ ਮਹਾਰਾਜ ਦਾ ਸੋਨਾ ਸਾਨਾ, ਧਨ ਦੌਲਤ, ਮੋਹਰਾਂ ਮੋਹਰਾਂ, ਇਹ ਪੈਸੇ ਮਾਇਆ ਜਿਹੜੀ ਆ, ਇਹ ਲੁੱਟ ਲਾਂਗੇ ਤੇ ਪਹਾੜੀਆਂ ਨੂੰ ਆਪਾਂ ਅੱਗੇ ਰੱਖਾਂਗੇ। ਤਾਕਤ ਰਹੀਐ ਆਪ ਪਿਛਾਰੀ, ਤੇ ਪਿੱਛੋਂ ਥੋੜ੍ਹਾ ਜਿਹਾ ਹੱਲਾ ਗੁੱਲਾ ਜਿਹਾ ਕਰਾਂਗੇ ਤੇ ਅੱਗੇ ਜਿਹੜਾ ਆਪਾਂ ਉਹ ਪਹਾੜੀਆਂ ਨੂੰ ਰੱਖਾਂਗੇ। ਗੁਰ ਕੀ ਸੈਨ ਪਲਾਵਹਿ ਜਬ ਹੀ, ਤੇ ਗੁਰੂ ਦੀ ਸੈਨ ਨੂੰ ਜਦੋਂ ਇਹ ਪਿੱਛੇ ਪਹਾੜੀਏ ਧੱਕ ਦੇਣਗੇ, ਸੁਧੇ ਪਰਹੁ ਕੋਸ਼ ਪਰ ਤਬ ਹੀ, ਤੇ ਸਿੱਧੇ ਸਿੱਧੇ ਗੁਰੂ ਦੇ ਖਜ਼ਾਨੇ ਤੇ ਉਸ ਸਮੇਂ ਜਿਹੜਾ ਹੈ ਪੈਣਾ ਕਰੋ। ਏਕ ਬਾਰ ਨਿਜ ਹੇਲਾ ਘਾਲਹੁ, ਤੇ ਇੱਕੋ ਵਾਰ ਹੱਲਾ ਜਿਹਾ ਕਰਕੇ ਇਕੱਠੇ ਸਾਰੇ ਹੋ ਕੇ ਗੁਰੂ ਦਾ ਖਜ਼ਾਨਾ ਜਿਹੜਾ ਲੁੱਟ ਲਾਂਗੇ। ਧਨ ਜਹ ਧਰਿਓ ਆਨ ਕਰ ਡਾਲਹੁ। ਇਸੇ ਤਰ੍ਹਾਂ ਜਿੱਥੇ ਉਹ ਧਨ ਪਿਆ ਹੈ ਨਾ, ਉੱਥੇ ਜਾ ਕਰਕੇ ਸਾਰੇ ਇਕੱਠੇ ਹੱਲਾ ਕਰਕੇ ਪੈ ਜਾਓ। ਏਕ ਬਾਰ ਨਿਜ ਹੇਲਾ ਘਾਲਹੁ। ਜੇਤਕ ਘੋਰਾ ਸਕਹਿ ਉਠਾਏ। ਓਨਾ ਕੁ ਧਨ ਲੁੱਟ ਲਓ, ਜਿੰਨਾ ਕੁ ਸਾਡਾ ਘੋੜਾ ਬਲੀ ਹੈ, ਜਿੰਨਾ ਕੁ ਘੋੜਾ ਸਾਡਾ ਭਾਰ ਚੁੱਕ ਸਕਦਾ ਹੈ ਧਨ ਦਾ। ਕਹਿਣ ਤੋਂ ਭਾਵ ਉਦੋਂ ਕਿਹੜਾ ਕੋਈ ਸਾਧਨ ਹੁੰਦੇ ਸੀ, ਘੋੜੇ ਹੁੰਦੇ ਸੀ। ਕਹਿੰਦੇ ਜਿੰਨਾ ਕੁ ਘੋੜਾ ਭਾਰ ਝੱਲਦਾ ਨਾ, ਓਨਾ ਹੀ ਗੁਰੂ ਦਾ ਖਜ਼ਾਨਾ ਘੋੜੇ ਤੇ ਲੱਦ ਕੇ ਲੈ ਚੱਲੋ। ਤੇਤਕ ਲੀਜੈ ਮੋਦ ਵਧਾਏ, ਤੇ ਓਨਾ ਕੁ ਜਿਹੜਾ ਉਹ ਭਰਨਾ ਕਰੋ। ਘਰਨ ਲਾਦ ਘਰਨ ਕੋ ਇਤ ਤੇ ਚਲੋ। ਇਸੇ ਤਰ੍ਹਾਂ ਇਹ ਸਾਰਾ ਲੱਦ ਕੇ ਧਨ ਪਦਾਰਥ ਤੇ ਆਪੋ ਆਪਣੇ ਘਰਾਂ ਨੂੰ ਫਿਰ ਚਾਲੇ ਮਾਰੋ। ਪੁਨ ਗਿਰ ਪਤਨ ਸੰਗ ਕੋ ਮਿਲੋ। ਇਸ ਤਰ੍ਹਾਂ ਜਿਹੜਾ ਹੈ ਪਹਾੜੀ ਰਾਜਿਆਂ ਨੂੰ ਫਿਰ ਜਾ ਕਰਕੇ ਮਿਲੋ। ਜਿਸ ਕੇ ਹੇਤ ਨੌਕਰੀ ਚਾਹ, ਜਿਸ ਕੇ ਹੇਤ ਨੌਕਰੀ ਚਾਹੋ। ਤੇ ਨੌਕਰੀ ਜਿਹੜੀ ਜਿਹਦੇ ਧਨ ਵਾਸਤੇ ਕਰਨੀ ਆ, ਫਿਰ ਸਾਨੂੰ ਪਹਾੜੀ ਰਾਜਿਆਂ ਕੋਲ ਵੀ ਰਹਿਣ ਦੀ ਕੀ ਲੋੜ ਆ? ਵੇਖੋ, ਬੇਈਮਾਨ ਬੰਦਾ ਕਿਸੇ ਦਾ ਮਿੱਤ ਨਹੀਂ ਹੁੰਦਾ, ਨਾ ਉਹ ਧਰਮੀ ਦਾ ਮਿੱਤ ਤੇ ਨਾ ਉਹ ਪਾਪੀ ਦਾ ਮਿੱਤ। ਉਧਰੋਂ ਕਲਗੀਧਰ ਪਾਤਸ਼ਾਹ ਨੂੰ ਧੋਖਾ ਦੇ ਰਹੇ ਨੇ, ਉਧਰੋਂ ਕਹਿ ਰਹੇ ਨੇ ਵੀ ਪਹਾੜੀਆਂ ਦੀ ਨੌਕਰੀ ਕਰਕੇ ਵੀ ਆਪਾਂ ਕੀ ਲੈਣਾ, ਆਪਾਂ ਤਾਂ ਗੁਰੂ ਦਾ ਖਜ਼ਾਨਾ ਖਜੂਨਾ ਲੁੱਟੋ। ਤੇ ਬਸ ਫਿਰ ਆਪਣਾ ਜਿਸ ਕੇ ਹੇਤ ਨੌਕਰੀ ਚਾਹੋ, ਵੀ ਧਨ ਵਾਸਤੇ ਤਾਂ ਨੌਕਰੀ ਕਰਨੀ, ਫਿਰ ਸਾਨੂੰ ਨੌਕਰੀ ਕਰਨ ਦੀ ਵੀ ਕੀ ਲੋੜ ਹੈ। ਸੋ ਇੱਕ ਦਿਨ ਮਹਿ ਇਸ ਬਿਧ ਪਾਵ। ਇਸੇ ਤਰ੍ਹਾਂ ਜਿਹੜਾ ਹੈ ਫਿਰ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਨੌਕਰੀ ਕਰਨ ਦਾ ਜਿਹੜਾ ਉਹ ਸਾਨੂੰ ਕੋਈ ਲੋੜ ਨਹੀਂ। ਨਹਿ ਪਹਾੜੀਅਨ ਕੋ ਇਹ ਭੇਦ, ਤੇ ਪਹਾੜੀ ਤਾਂ ਇਹ ਭੇਦ ਜਾਣਦੇ ਨਹੀਂ। ਅਸੀਂ ਕਲਗੀਧਰ ਪਾਤਸ਼ਾਹ ਦੇ ਕੋਲ ਰਹੇ ਹਾਂ, ਸਾਨੂੰ ਭੇਦ ਹੈ। ਤਾਂ ਹੀ ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾਏ। ਭੇਤ ਦੇਣ ਵਾਲਾ ਹੀ ਰਾਵਣ ਤਾਂ ਹੀ ਮਰਿਆ ਸੀ, ਜੇ ਰਾਵਣ ਦੇ ਆਪਦਿਆਂ ਨੇ ਭੇਤ ਦਿੱਤਾ। ਇੱਥੋਂ ਤੱਕ ਆਪਾਂ ਇਤਿਹਾਸ ਦੀ ਕਥਾ ਕਰ ਰਹੇ ਹਾਂ। ਵੱਖਰੇ ਵੱਖਰੇ ਕਵੀਆਂ ਦੇ ਬੋਲ ਨੇ, ਕਹਿੰਦੇ ਨੇ ਜਦੋਂ ਮਾਰਦਾ ਆਪਣਾ ਮਾਰਦਾ। ਕਹਿੰਦੇ ਰੁੱਖ ਰੋ ਪਿਆ ਕੁਹਾੜੇ ਵਿੱਚ ਵੇਖ ਦਸਤਾ, ਜੜ੍ਹ ਨੂੰ ਟੱਕ ਲਾਇਆ ਤੇ ਆਪਣੇ ਨੇ। ਰੁੱਖ ਕਹਿੰਦੇ ਰੋ ਪਿਆ ਜਦੋਂ ਕੁਹਾੜੇ ਦੇ ਵਿੱਚ, ਲੋਹੇ ਦੇ ਕੁਹਾੜੇ ਦੇ ਵਿੱਚ ਦਸਤਾ ਲੱਕੜ ਦਾ ਪਾਇਆ ਵੇਖਿਆ ਨਾ, ਕਹਿੰਦਾ ਇਹ ਤਾਂ ਆਪਣਾ ਹੀ ਸੀ। ਰੁੱਖ ਰੋ ਪਿਆ ਕੁਹਾੜੇ ਵਿੱਚ ਵੇਖ ਦਸਤਾ, ਜੜ੍ਹ ਨੂੰ ਟੱਕ ਲਾਇਆ ਤੇ ਆਪਣੇ ਨੇ। ਫਿਰ ਕਹਿੰਦੇ ਬੁਲਬੁਲ ਰੋ ਪਈ ਮਾਲਣੀ ਹੱਥ ਵੇਖ ਸੂਈ। ਜਿਹੜੀ ਬੁਲਬੁਲ ਆ ਫੁੱਲਾਂ ਤੇ ਫਿਰਦੀ ਹੈ, ਉਹ ਮਾਲਣੀ ਜੋ ਉਹਦੀ ਸੰਭਾਲ ਕਰਨ ਵਾਲੀ, ਉਹਦੇ ਹੱਥ ਵਿੱਚ ਸੂਈ ਫੜੀ ਵੇਖ ਕੇ ਰੋਂਦੀ ਹੈ। ਕਿਉਂ ਰੋਂਦੀ ਆ? ਵੀ ਇਹਨੇ ਪਾਣੀ ਲਾਇਆ, ਰੇਹ ਪਾਈ, ਸਪਰੇਅ ਕੀਤੀ, ਇਹਨੇ ਜਿਹੜਾ ਹੈ ਸੰਭਾਲ ਕੀਤੀ, ਤੇ ਇਹੀ ਹੁਣ ਫੁੱਲਾਂ ਦੇ ਹਾਰ ਬਣਾ ਕੇ ਸੂਈ ਦੇ ਨਾਲ ਪਰੋਂਦੀ ਆ। ਬੁਲਬੁਲ ਰੋ ਪਈ ਮਾਲਣੀ ਹੱਥ ਵੇਖ ਸੂਈ, ਛੇਕ ਫੁੱਲਾਂ ਵਿੱਚ ਪਾਇਆ ਤੇ ਆਪਣੇ ਨੇ। ਤੇ ਤੀਜੇ ਨੰਬਰ ਤੇ ਲਿਖਦੇ, ਕਹਿੰਦੇ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ। ਕਹਿੰਦੇ ਮੁਰਦਾ ਤਾਂ ਮਰ ਜਾਂਦਾ, ਉਹਨੇ ਕੀ ਰੋਣਾ, ਪਰ ਕਵੀ ਦੀ ਕਲਪਨਾ ਹੈ, ਕਵੀ ਲਿਖਦਾ ਹੈ, ਕਹਿੰਦਾ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਚਿਖਾ ਨੂੰ ਲਾਂਬੂ ਲਾਇਆ ਤੇ ਆਪਣੇ ਨੇ। ਕਹਿੰਦਾ ਮੈਂ ਆਪਣਿਆਂ ਵਾਸਤੇ ਹੀ ਮਰਦਾ ਰਿਹਾ ਸਾਰੀ ਉਮਰ, ਅੱਜ ਚਿਖਾ ਦੇ ਉੱਤੇ ਰੱਖ ਕੇ ਲਾਂਬੂ ਲਾਇਆ, ਉਹ ਵੀ ਆਪਣਿਆਂ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਇਸ ਵਾਸਤੇ ਸਾਧ ਸੰਗਤ ਜੀ, ਇੱਥੇ ਜਿਹੜੇ ਨੇ ਕਹਿੰਦੇ ਨੇ ਵੀ ਨੌਕਰੀ ਕਰਨ ਦੀ ਹੁਣ ਕੀ ਲੋੜ ਆ? ਨਹਿ ਪਹਾਰੀਅਨ ਕੋ ਇਹ ਭੇਦ, ਪਹਾੜੀਆਂ ਨੂੰ ਕਿਸੇ ਪ੍ਰਕਾਰ ਦਾ ਕੋਈ ਭੇਦ ਨਹੀਂ ਹੈ। ਲੈ ਧਨ ਗਨ ਕੋ ਚਲੋ ਨਿਕੇਤ, ਤੇ ਧਨ ਬਹੁਤਾ ਜਿਹੜਾ ਲੁੱਟ ਕੇ ਆਪਾਂ ਜਾਣਾ ਕਰਾਂਗੇ। ਇਮ ਕਾਰਜ ਤੁਮਰੇ ਸਮੁਦਾਇ, ਇਸ ਤਰ੍ਹਾਂ ਜਿਹੜਾ ਹੈ ਕਾਰਜ ਇਹ ਬਣੇਗਾ। ਪੁਰਵਨ ਹੋਵੈ ਮਦਨ ਖੁਦਾਇ, ਤੇ ਹੁਣ ਜਿਹੜਾ ਹੈ ਇਹ ਖੁਦਾ ਨੇ ਸਾਡੇ ਵਾਸਤੇ ਕੋਈ ਇਸ ਤਰ੍ਹਾਂ ਦੀ ਵਿਧੀ ਬਣਾਤੀ ਹੈ ਵੀ ਬਹੁਤਾ ਧਨ ਸਾਡੇ ਹੱਥ ਵਿੱਚ ਆਵੇਗਾ। ਸੁਨ ਸਭ ਖਾਨਨ ਭਾ ਅਤ ਲੋਭ, ਇਹਨਾਂ ਦੀ ਮਾੜੀ ਕਿਸਮਤ, ਇਹ ਕਹਿੰਦੇ ਸਾਰਿਆਂ ਦੇ ਮਨ ਵਿੱਚ ਬੜਾ ਲੋਭ ਆ ਗਿਆ ਹੈ। ਦਰਬ ਲੇਨ ਕੋ ਮਨ ਹੈ ਖੋਭ, ਬੜੀ ਮਨ ਦੇ ਵਿੱਚ ਇਹਨਾਂ ਦੇ ਚਾਹਨਾ ਹੈ। ਭੀਖਨ ਖਾਂ ਕੀ ਬੁੱਧ ਸਰਾਹੀ, ਤੇ ਇਸ ਤਰ੍ਹਾਂ ਜਦ ਭੀਖਣ ਖਾਂ ਨੇ ਆਖਿਆ ਨਾ ਵੀ ਆਪਾਂ ਇਹ ਕੰਮ ਕਰੀਏ ਵੀ ਇੱਧਰੋਂ ਧਨ ਲੁੱਟ ਲਾਂਗੇ, ਉੱਧਰੋਂ ਪਹਾੜੀਆਂ ਨੂੰ ਧੋਖਾ ਦੇ ਦਾਂਗੇ, ਪਹਾੜੀਆਂ ਦੇ ਨਾਲ ਵੀ ਰਲ ਜਾਂਗੇ, ਉਹਨਾਂ ਨੂੰ ਅੱਗੇ ਕਰ ਦਾਂਗੇ ਤੇ ਆਪਾਂ ਪਿੱਛੇ ਰਵਾਂਗੇ। ਜਿਹੜਾ ਸਿਆਸੀ ਬੰਦਾ ਹੁੰਦਾ ਹਮੇਸ਼ਾ ਕਦੇ ਵੀ ਅੱਗੇ ਨਹੀਂ ਹੁੰਦਾ ਹੁੰਦਾ, ਹਮੇਸ਼ਾ ਧਰਮੀ ਬੰਦਾ ਅੱਗੇ ਹੋ ਕੇ ਲੜਦਾ ਹੈ। ਸੋ ਇਸ ਵਾਸਤੇ ਕਹਿ ਰਹੇ ਨੇ ਵੀ ਪਹਾੜੀਆਂ ਨੂੰ ਆਪਾਂ ਅੱਗੇ ਕਰ ਦਾਂਗੇ, ਆਪਾਂ ਪਿੱਛੇ ਰਵਾਂਗੇ, ਜਦੋਂ ਹੱਲਾ ਬੋਲਣਗੇ ਗੁਰੂ ਗੋਬਿੰਦ ਸਿੰਘ ਦਾ ਧਨ ਲੁੱਟ ਕੇ ਤੇ ਆਪਾਂ ਭੱਜ ਜਾਵਾਂਗੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਗਾ ਜਿਹੜਾ ਕਿਹਦੇ ਨਾਲ ਲੈਣ ਲੱਗੇ ਹੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਗੇ ਕਲਗੀਧਰ ਪਾਤਸ਼ਾਹ ਹੈ, ਉਹਦੇ ਨਾਲ ਪੰਗਾ ਪੈਣਾ ਪੁੱਤਰੋ ਤੁਹਾਡਾ, ਇਹ ਕੋਈ ਆਮ ਬੰਦਾ ਮਨੁੱਖ ਨਹੀਂ ਆ। ਹੁਣ ਸ਼ੇਖ ਚਿੱਲੀ ਆਉਂਦੀ ਨਾ, ਉਹ ਨਾਟਕ ਜਿਹਾ ਵੀ ਚੱਲਦਾ ਹੁੰਦਾ ਸੀ, ਉਹਨੇ ਸਿਰ 'ਤੇ ਘੜਾ ਰੱਖਿਆ, ਕਹਿੰਦਾ ਵੀ ਆਹ ਮੈਂ ਘਿਓ ਇੰਨਾ ਇਕੱਠਾ ਕਰ ਲਿਆ, ਇਹ ਵੇਚੂੰਗਾ, ਫਿਰ ਮੈਂ ਇੰਨੀਆਂ ਬੱਕਰੀਆਂ ਲਊਂਗਾ, ਫਿਰ ਹੋਰ ਬੱਕਰੀਆਂ ਸੂਣਗੀਆਂ, ਫਿਰ ਮੈਂ ਹੋਰ ਵੇਚੂੰਗਾ, ਫਿਰ ਵੱਡਾ ਬਾੜਾ ਬਣਾਊਂਗਾ, ਫਿਰ ਮੈਂ ਬਹੁਤ ਵੱਡਾ ਬਿਜ਼ਨਸ ਕਰੂੰਗਾ, ਫਿਰ ਮੇਰੇ ਕੋਲ ਇੰਨਾ ਪੈਸਾ ਹੋ ਜਾਊਗਾ। ਇਹ ਸਾਰਾ ਕੁਛ ਕਰਦਾ ਕਰਦਾ ਅੱਗੇ ਠੇਡਾ ਆਉਂਦਾ ਅਤੇ ਉਹ ਡਿੱਗਦਾ ਅਤੇ ਘਿਓ ਦਾ ਘੜਾ ਵੀ ਥੱਲੇ ਡਿੱਗ ਪੈਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹੁਣ ਸ਼ੇਖ ਚਿੱਲੀ ਵਾਂਗੂ ਮਨ ਦੇ ਮਨ ਦੇ ਵਿੱਚ ਫੁਰਨੇ ਬਣਾਉਂਦੇ ਪਏ ਆ ਵੀ ਹੁਣ ਐਂ ਕਰ ਲਾਂਗੇ, ਹੁਣ ਐਂ ਕਰ ਲਾਂਗੇ। ਇਸ ਤਰ੍ਹਾਂ ਇਹ ਜਿਹੜੇ ਨੇ ਖਾਨ ਇਹ ਸੋਚ ਰਹੇ ਹਨ, ਭੀਖਨ ਖਾਨ ਕੀ ਬੁੱਧ ਸਰਾਹੀ। ਤੇ ਉਹਨੂੰ ਵੀ ਕਹਿੰਦੇ ਨੇ, ਉਹਨੂੰ ਵੀ ਕਹਿੰਦੇ ਸ਼ਾਬਾਸ਼ ਸ਼ਾਬਾਸ਼ ਬਈ, ਤੂੰ ਤਾਂ ਬਹੁਤ ਸੋਹਣੀ ਸਾਨੂੰ ਸਲਾਹ ਦਿੱਤੀ ਆ। ਕਹੈ ਪਠੋ ਨਰ ਰਾਜਨ ਪਾਹੀ। ਤੇ ਸਲਾਹ ਕਰਦੇ ਵੀ ਰਾਜੇ ਦੇ ਕੋਲ ਕੁਛ ਕੁ ਬੰਦੇ ਜਿਹੜੇ ਪਹਿਲਾਂ ਉਹ ਭੇਜ ਦਈਏ। ਪੰਚ ਸੌਰ ਚੜ੍ਹਾਵਨ ਕਰੇ।
ਪੰਜ ਕੁ ਬੰਦੇ ਜਿਹੜੇ ਨਾ, ਉਹ ਆਪਾਂ ਆਪਦੇ ਖਾਨ ਪਠਾਨ, ਉਹ ਪਹਿਲਾਂ ਜਿਹੜਾ ਹੈ ਉਹ ਪਹਾੜੀ ਰਾਜਿਆਂ ਕੋਲ ਭੇਜ ਕੇ ਤੇ ਮੈਸੇਜ ਦੇ ਦਈਏ, ਦੱਸ ਦਈਏ। ਗਏ ਧਵਾਏ ਉਤਾਲਨ ਧਰੇ, ਗਏ ਧਵਾਏ ਉਤਾਲ ਧਰੇ। ਇਸ ਤਰ੍ਹਾਂ ਘੋੜਿਆਂ ਨੂੰ ਛੇਤੀ ਭਜਾ ਕੇ ਪੰਜ ਕੁ ਬੰਦੇ ਜਿਹੜੇ ਪਹਿਲਾਂ ਇਹਨਾਂ ਨੇ ਭੇਜੇ ਹਨ ਅੱਗੇ। ਕਹਿ ਕਰ ਫਤਿਹ ਸ਼ਾਹ ਸੋ ਮਿਲੇ, ਤੇ ਕਹਿ ਕਰਕੇ ਫਤਿਹ ਸ਼ਾਹ ਨੂੰ ਅੱਗੇ ਜਾ ਕੇ ਮਿਲੇ ਹਨ। ਸਭ ਖਾਨਨ ਦਿਸ ਤੇ ਉਰ ਭਲੇ। ਇਸ ਤਰ੍ਹਾਂ ਜਿਹੜੇ ਨੇ ਖੋਟੀ ਮੱਤ ਵਾਲੇ ਜਾਂ ਮਾੜੇ ਕਰਮਾਂ ਵਾਲੇ ਜਿਹੜੇ ਨੇ ਖਾਨ, ਗੁਰ ਢਿਗ ਕਹਾਂ ਫੌਜ ਹੈ ਔਰ। ਤੇ ਇਹ ਕਹਿ ਰਹੇ ਨੇ ਵੀ ਗੁਰੂ ਦੇ ਕੋਲ ਕਿਹੜੀ ਕੋਈ ਫੌਜ ਆ? ਗੁਰੂ ਦੇ ਕੋਲ ਤਾਂ ਭਾਈ ਅਸੀਂ 500 ਪਠਾਣ ਸੀ, ਉਹ ਦੂਜੇ ਜਿਹੜੇ ਨੇ ਕੜਾਹ ਪ੍ਰਸ਼ਾਦ ਛਕਣ ਵਾਲੇ ਨੇ ਤੇ ਜਿਹੜੇ ਨੇ ਉਹ ਸ਼ਰਦਾਈਆਂ ਸ਼ਰਦੂਈਆਂ ਛਕਣ ਵਾਲੇ, ਉਹ ਕਿੱਥੇ ਜੰਗ ਕਰਨ ਵਾਲੇ? ਉਹ ਤਾਂ ਕੜਾਹ ਕੜੂਹ ਖਾਣ ਵਾਲੇ ਆ ਗੁਰੂ ਗੋਬਿੰਦ ਸਿੰਘ ਦੇ ਨਾਲ, ਉਹ ਛਕਣ ਛਕਾਉਣ ਵਾਲੇ। ਤੇ ਅਸੀਂ 500 ਕੁ ਪਠਾਣ ਸੀ। ਗੁਰ ਢਿੱਗ ਕਹਾ ਫੌਜ ਹੈ ਔਰ, ਗੁਰੂ ਦੇ ਕੋਲ ਹੋਰ ਫੌਜ ਕਿੱਥੇ ਹੈ ਕੋਈ? ਹੁਤੇ ਪਠਾਨ ਸੋ ਆਵਹਿ ਦੌਰ। ਜਿਹੜੇ ਅਸੀਂ ਪਠਾਣ ਸੀ, ਅਸੀਂ ਪਠਾਣ ਵੀ ਤੁਹਾਡੇ ਕੋਲ ਜਿਹੜੇ ਆ ਉਹ ਪਹੁੰਚ ਕੇ ਆ ਗਏ ਆ, ਉਹ ਤੁਹਾਡੇ ਨਾਲ ਅਸੀਂ ਹੱਥ ਮਿਲਾ ਲਿਆ ਹੈ। ਭੇਤੀ ਸਕਲ ਬਾਤ ਕੇ ਲਹੈ, ਅਸੀਂ ਸਾਰੇ ਭੇਤੀ ਆ ਗੁਰੂ ਗੋਬਿੰਦ ਸਿੰਘ ਦੇ। ਗੁਰੂ ਗੋਬਿੰਦ ਸਿੰਘ ਦਾ ਸਾਨੂੰ ਕੱਲੀ ਕੱਲੀ ਚੀਜ਼ ਦਾ ਭੇਤ ਹੈ, ਅਸੀਂ ਸਾਰੀ CID ਤੁਹਾਨੂੰ ਕਰਾਂਗੇ। ਲੂਟ ਮਾਫ ਲਿਖਵਾਵਨ ਚਾਹੈ, ਤੇ ਕਹਿੰਦੇ ਨੇ ਜਿਹੜੀ ਲੁੱਟ ਪੁੱਟ ਅਸੀਂ ਕਰਨੀ ਆ, ਉਹ ਮਾਫ ਜਿਹੜੀ ਆ ਉਹ ਇਸ ਪ੍ਰਕਾਰ ਕਰਾਉਣਾ ਕਰੋ। ਅਪਰ ਨਾ ਚਾਹਤ ਮੁਫਤੀ ਰਹੈ। ਇੱਕ ਹੋਰ ਗੱਲ ਕਹਿੰਦੇ, ਰਾਜਾ ਜੀ, ਅਸੀਂ ਤੁਹਾਡੇ ਕੋਲ ਫ੍ਰੀ ਰਵਾਂਗੇ, ਮੁਫਤ ਵਿੱਚ ਰਵਾਂਗੇ, ਪਰ ਸਾਨੂੰ ਲਿਖਤੀ ਰੂਪ ਵਿੱਚ ਲਿਖ ਦਿਓ, ਗੁਰੂ ਦੇ ਘਰ ਦੀ ਜਿਹੜੀ ਅਸੀਂ ਆ ਲੁੱਟ ਪੁੱਟ ਕਰਨੀ, ਉਹ ਸਾਨੂੰ ਉਹ ਮਾਫ ਕਰ ਦਿਓ। ਨਿਜ ਬਲ ਤੇ ਗੁਰ ਕੋ ਧਨ ਲਹੈ, ਅਸੀਂ ਬਹੁਤਾ ਬਲ ਧਾਰ ਕੇ ਗੁਰੂ ਤੋਂ ਧਨ ਜਿਹੜਾ ਲੈ ਲਾਂਗੇ। ਇਹ ਕਹਿ ਰਹੇ ਹਨ। ਫਤਿਹ ਸ਼ਾਹ ਸੁਣ ਕੈ ਮਨ ਫੂਲਾ। ਹੁਣ ਫਤਿਹ ਸ਼ਾਹ ਸੁਣ ਕੇ ਬੜਾ ਖੁਸ਼ ਹੋਇਆ, ਬੜਾ ਉਹ ਪ੍ਰਸੰਨ ਹੋਇਆ। ਉਹ ਕਿਉਂ ਪ੍ਰਸੰਨ ਹੋਇਆ, ਕਿਉਂ ਖੁਸ਼ ਹੋਇਆ? ਜਦੋਂ ਉਧਰੋਂ ਪਹਾੜੀ ਦੁਸ਼ਮਣ ਕਲਗੀਧਰ ਪਾਤਸ਼ਾਹ, ਇਹ ਸ਼ਬਦ ਮੈਨੂੰ ਵਰਤਣੇ ਪੈ ਰਹੇ ਨੇ, ਪਰ ਕਲਗੀਧਰ ਪਾਤਸ਼ਾਹ ਦਾ ਕੋਈ ਦੁਸ਼ਮਣ ਨਹੀਂ ਸੀ, ਇਹਨਾਂ ਨੇ ਪਹਿਲ ਕੀਤੀ ਸੀ ਜੰਗ ਦੀ। ਕਲਗੀਧਰ ਪਾਤਸ਼ਾਹ ਦੀ ਕਿਸੇ ਨਾਲ ਕੋਈ ਵੈਰ ਨਹੀਂ ਸੀ, ਦੁਸ਼ਮਣੀ ਨਹੀਂ ਸੀ, ਪਰ ਇਹਨਾਂ ਨੂੰ ਵੱਡਾਪਣ ਸੀ, ਹੰਕਾਰ ਸੀ ਧਨ ਦਾ, ਮਾਇਆ ਦਾ, ਵੱਡੀ ਜਾਤ ਦਾ। ਇਸ ਵਾਸਤੇ ਫਤਿਹ ਸ਼ਾਹ ਸੁਣ ਕੇ ਮਨ ਫੂਲਾ। ਹੁਣ ਜਦੋਂ ਉਧਰੋਂ ਵੀ ਦੁਸ਼ਮਣ ਪਹਾੜੀ ਤੇ ਉਧਰੋਂ ਆਪਦੇ ਵੀ ਜਦੋਂ ਦੁਸ਼ਮਣਾਂ ਦੇ ਨਾਲ ਮਿਲ ਗਏ, ਫਿਰ ਦੁਸ਼ਮਣ ਨੂੰ ਤਾਂ ਖੁਸ਼ੀ ਹੁੰਦੀ ਆ ਵੀ ਮੇਰੀ ਤਾਕਤ ਵੱਧ ਗਈ ਆ।
ਇਸ ਵਾਸਤੇ ਫਤਿਹ ਸ਼ਾਹ ਸੁਨ ਕੇ ਮਨ ਫੂਲਾ, ਫਤਿਹ ਸ਼ਾਹ ਜਿਹੜਾ ਬੜਾ ਮਨ 'ਚ ਖੁਸ਼ ਹੋਇਆ। ਗੁਰ ਦਲ ਭਇਓ ਮੋਹਿ ਅਨੁਕੂਲਾ। ਭਾਈ ਗੁਰੂ ਕੋਲ 500 ਪਠਾਣ ਸੀ ਤੇ ਇਹੀ ਜਿਹੜੇ ਪਠਾਨ ਨੇ ਉਹ ਸਾਡੇ ਨਾਲ ਆ ਕੇ ਜਿਹੜੇ ਮਿਲ ਗਏ ਹਨ। ਸਗਮ ਫਤਿਹ ਮੋਹਿ ਪ੍ਰਾਪਤ ਭਈ, ਇਹ ਸ਼ੁਭ ਗੁਣ ਆ, ਹੁਣ ਫਤਿਹ ਜਿਹੜੀ ਹੈ ਉਹ ਮੈਨੂੰ ਪ੍ਰਾਪਤ ਹੋ ਜਾਏਗੀ। ਚਹਿ ਗਿਰੰਦ ਸਭ ਕਿਨਹੂ ਨਾ ਲਾਈ। ਇਸ ਵਾਸਤੇ ਕਹਿੰਦੇ ਨੇ ਇਹ ਤਾਂ ਬੜੀ ਸੌਖੀ ਕਹਿੰਦੇ ਮੈਨੂੰ ਫਤਿਹ ਪ੍ਰਾਪਤ ਹੋ ਗਈ, ਇਹ ਤਾਂ ਮੈਨੂੰ ਕਿਸੇ ਪ੍ਰਕਾਰ ਦਾ ਜਿਹੜਾ ਕੋਈ ਬਹੁਤਾ ਜ਼ੋਰ ਵੀ ਨਹੀਂ ਲਾਉਣਾ ਪਵੇਗਾ। ਸਭ ਮਹਿ ਸੋ ਜਸ ਫੈਲ ਹੈ ਮੇਰਾ, ਤੇ ਸਾਰੇ ਰਾਜਿਆਂ ਵਿੱਚ ਮੇਰਾ ਜਸ ਬੜਾ ਹੋਊਗਾ। ਭਾਈ ਬੱਲੇ ਬੱਲੇ, ਜਿਹੜਾ ਸੀਗਾ ਫਤਿਹ ਸ਼ਾਹ, ਇਹ ਤਾਂ ਬੜਾ ਦਲੇਰ ਨਿਕਲਿਆ, ਇਹਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਰਾਤਾ, ਇਹਨੇ ਤਾਂ ਸਿੱਖਾਂ ਨੂੰ ਹਰਾਤਾ। ਇਸ ਕਰਕੇ ਇਹ ਵੀ ਆਪਦੇ ਮਨ ਦੇ ਵਿੱਚ ਗੀਟੀਆਂ ਜਿਹੀਆਂ ਗਿੱਟਦਾ ਪਿਆ, ਪਰ ਇਹਨੂੰ ਨਹੀਂ ਪਤਾ ਵੀ ਵਾਹ ਕਿਹਦੇ ਨਾਲ ਪੈਣ ਲੱਗਾ, ਟੱਕਰ ਕਿਹਦੇ ਨਾਲ ਹੋਣ ਲੱਗੀ ਤੇਰੀ। ਇਸ ਵਾਸਤੇ ਇਹ ਸਭ ਮਹਿ ਸੋ ਜਸ ਫੈਲ ਹੈ ਮੇਰਾ, ਤੇ ਬੜਾ ਮੇਰਾ ਜਸ ਹੋਵੇਗਾ। ਲਹੈ ਪਰਾਜੇ ਗੁਰ ਇਸ ਬੇਰਾ, ਤੇ ਗੁਰੂ ਦੀ ਜਿਹੜੀ ਹਾਰ ਹੋਵੇਗੀ। ਤਤਛਿਨ ਕਾਗਦ ਪਰ ਲਿਖ ਦੀਨ, ਤੇ ਬੜੀ ਛੇਤੀ ਕਰਕੇ ਕਹਿੰਦਾ ਫੜਾਓ ਫੜਾਓ, ਛੇਤੀ ਕਰੋ ਕਾਗਜ਼, ਛੇਤੀ ਕਰੋ ਕਲਮ, ਤੁਸੀਂ ਜਿੰਨੀ ਲੁੱਟ ਕਰੋਗੇ ਉਹ ਤੁਹਾਡੀ ਆ। ਇਹ ਉਹਨੇ ਲਿਖ ਦਿੱਤਾ। ਵਿਜੈ ਭਈ ਤੋ ਦੇਹ ਇਨਾਮੋ, ਕਹਿੰਦੇ ਵੇਖੋ ਲੁੱਟ ਪੁੱਟ ਤਾਂ ਕਰੋ ਜਿੰਨੀ ਕਰਨੀ ਕਲਗੀਧਰ ਦੇ ਧਨ ਪਦਾਰਥ ਦੀ, ਪਰ ਤੁਹਾਨੂੰ ਮੈਂ ਹੋਰ ਇਨਾਮ ਵੀ ਦੇਵਾਂਗਾ। ਇਸ ਤਰ੍ਹਾਂ ਇਹ ਅੱਗੋਂ ਕਹਿ ਰਿਹਾ ਹੈ। ਭੂਖਨ ਪੱਟ ਲਿਹੋ ਗਮਨ ਹੋ ਧਾਮੋ। ਵੇਖੋ ਧਨ ਵੀ ਲੁੱਟੋਗੇ, ਮੈਂ ਵੀ ਇਨਾਮ ਦਊਂਗਾ ਤੁਹਾਨੂੰ, ਮਹਿੰਗੇ ਤੋਂ ਮਹਿੰਗੇ ਵਸਤਰ ਵੀ ਦਿਆਂਗੇ, ਪੱਟ ਕੱਪੜੇ ਤੁਹਾਨੂੰ ਜਿਹੜਾ ਹੈ ਭੂਖਣ ਗਹਿਣੇ ਇਹ ਵੀ ਤੁਹਾਨੂੰ ਮਿਲਣਗੇ। ਇਮ ਲਖਵਾਵੇ ਧਏ ਅਸਵਾਰਾ। ਇਸ ਤਰ੍ਹਾਂ ਹੈ ਇਹ ਸਾਰਾ ਕੁਛ ਲਿਖਵਾ ਕੇ ਜਿਹੜੇ ਪੰਜ ਪਠਾਣ ਗਏ ਸੀ, ਹੁਣ ਸਾਧ ਸੰਗਤ ਜੀ ਉਹ ਘੋੜਿਆਂ ਤੇ ਉਹ ਵਾਪਸ ਜਿਹੜੇ ਆ ਗਏ ਨੇ। ਭੂਖਨ ਪੱਟ ਲਿਹੋ ਗਮਨ ਹੋ ਧਾਮੋ। ਤੇ ਇਸ ਤਰ੍ਹਾਂ ਜਿਹੜੇ ਇਹ ਜਿਹੜੇ ਨੇ ਹੁਣ ਇਹ ਕਹਿ ਰਹੇ ਨੇ ਵੀ ਭੂਖਣ ਗਹਿਣੇ ਤੇ ਇਹ ਸਭ ਕੁਛ ਲੈ ਕੇ ਤੁਸੀਂ ਵਾਪਸ ਜਿਹੜਾ ਹੈ ਫਿਰ ਘਰਾਂ ਨੂੰ ਜਾਇਓ। ਮਿਲੇ ਆਨ ਜਹ ਖਾਨ ਉਦਾਰਾ। ਹੁਣ ਜਿੱਥੇ ਇੱਕ ਇਹਨਾਂ ਦੇ ਤੰਬੂ ਤੰਬੂ ਲੱਗੇ ਸੀ, ਉੱਥੇ ਇੱਕ ਇਹ ਸਾਰੇ ਹੁਣ ਆ ਗਏ ਹਨ। ਸੋ ਸਮੇਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋਣੀਆਂ ਸੁਭਾਵਿਕ ਹਨ। ਸਤਿਗੁਰੂ ਸਾਹਿਬ ਜੀ ਸੰਗਤ ਬਖਸ਼ ਲੈਣਾ। ਸੋ ਇਤਿਹਾਸ ਦੀ ਕਥਾ ਬੇਅੰਤ ਹੈ ਕਲਗੀਧਰ ਪਾਤਸ਼ਾਹ ਦਾ ਜੀਵਨ। ਨਾ ਕੋਈ ਕਥਾਵਾਚਕ, ਨਾ ਕੋਈ ਗਿਆਨੀ, ਨਾ ਕੋਈ ਪ੍ਰਚਾਰਕ ਕਲਗੀਧਰ ਪਾਤਸ਼ਾਹ ਦਾ ਸੰਪੂਰਨ ਕੋਈ ਵਿਚਾਰ ਕਥਾ ਕਰ ਸਕਦਾ ਹੈ, ਨਾ ਕੋਈ ਕਰ ਸਕੇਗਾ। ਇਸ ਵਾਸਤੇ ਆਪਾਂ ਕੇਵਲ ਆਨੰਦ ਮਾਣਨਾ, ਕਲਗੀਧਰ ਪਾਤਸ਼ਾਹ ਦੇ ਜੀਵਨ ਦੀਆਂ ਸਾਖੀਆਂ ਜਿਹੜੀਆਂ ਨੇ ਉਹ ਆਪਾਂ ਸਰਵਣ ਕਰਨੀਆਂ। ਸੋ ਇੱਥੇ ਹੁਣ ਸਮੇਂ ਦੀ ਸਮਾਪਤੀ ਹੈ। ਇਹ ਮੁਲਕ ਵਾਰ ਹੈ ਧਾਏ ਅਸਵਾਰਾ, ਮਿਲੇ ਆਨ ਜਿਹੇ ਖਾਨ ਉਦਾਰਾ। ਵਾਹਿਗੁਰੂ ਜੀ।